ਇਹਦਾ ਹੀ ਰਾਤ ਸਾਨੂੰ 12:50 ਦੇ ਕਾਲ ਆਈ ਸੀ ਸਾਡੀ 112 ਜਿਹੜੀ ਆ ਐਮਰਜੈਂਸੀ ਰਿਸਪੌਂਸ ਸਿਸਟਮ ਤੇ ਚੌਕੀ ਜਰ ਦੇ ਐਸਐਸਓ ਸਾਹਿਬ ਜਿਹੜਾ ਮਾਨਜੂ ਸਾਡੇ ਐਸਐਸਸੀ ਸਾਹਿਬ ਅਸ਼ਲੀ ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ ਜਦੋਂ ਇਨਸੀਡੈਂਟ ਹੁੰਦਾ ਆ ਉਹ ਵੀ ਜਿਹੜੀ ਜਿੰਨਾ ਟਾਈਮ ਲੱਗਦਾ ਜਾਲੜੀ ਵੀ ਜਿਹੜੀ ਮੌਕੇ ਤੇ ਸਪੌਟ ਤੇ ਸਤੰਦੇ ਸਾਨੂੰ ਦੇ ਕਾਲ ਆਈ ਸੀ ਜਿਹਦੇ ਤੇ ਚੱਲਦੇ ਜਦੋਂ ਕਾਲ ਆਈ ਆ 6-8 ਮਿੰਟ ਬਾਅਦ ਹੀ ਸਾਡੇ ਚੌਕੀ ਇੰਚਾਰਜ ਦੇ ਸਾਡੀ ਆਰਮੀ ਜਿਹੜੀ ਪਾਰਟੀ ਆ ਉਹ ਮੌਕੇ ਤੇ ਆ ਗਈ ਤੇ ਦੋ-ਤਿੰਨ ਮਿੰਟ ਬਾਅਦ ਐਸੇ ਹੀ ਸਾਰੇ ਮੌਕੇ ਤੇ ਆ ਗਏ। ਮੌਕੇ ਤੇ ਆ ਗਿਆ ਜਿਹੜਾ ਦੋਨੋਂ ਕਜਨਸੀ ਆਪਸ ਵਿੱਚ ਰਿਸ਼ਵਾਲ ਸਿੰਘ ਦੇ ਜਿੰਪੋਰਟ ਸੀ। ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ। ਇਵੇਂ ਜੁੜੀ ਨਹੀਂ ਮੌਕੇ ਤੇ ਆ ਗਿਆ ਜਿਹੜਾ ਚੰਗੌਰ ਸਿੰਘ ਸੀ। ਉਹਨੂੰ ਅਰੈਸਟ ਕੀਤਾ। ਚੰਗੌਰ ਸਿੰਘ ਨੂੰ ਆ ਰਾਉਂਡ ਅਪ ਕੀਤਾ। ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ। ਉਹਨੂੰ ਹਸਪਤਾਲ ਦਾਖਾ ਦਿੱਤਾ। ਪਰਿਵਾਰ ਜਿਹੜਾ ਲੈਨਰ ਦਾ ਉਹ ਵੀ ਚੱਲਿਆ ਆ ਅੱਧੀ ਜਿਹੜੀ ਐ ਮੈਚੀਏ ਸਾਡੀ ਬੋਇੰਗ ਹੋਣ ਪਰ ਚਾਹਤ ਅੱਧੀ ਕਰ ਗਈ ਅਗਲੀ ਤਸੀਸ ਦੋਵਾਂ ਦੀ ਲੜਾਈ ਕਿੱਦਾਂ ਹੋਈ ਸਕਦਾ ਉਹ ਕਿੱਦਾਂ ਆਪਸ ਵਿੱਚ ਦੋਨਾਂ ਦੀ ਲੜਾਈ ਜਿਹੜਾ ਰਿਸ਼ਪਾਲ ਸਿੰਘ ਇਹ ਲੁਧਿਆਣਾ ਸਾਈਡ ਤੋਂ ਵੱਧੀ ਜਾ ਰਿਹਾ ਸੀ ਜਿਹੜਾ ਚੰਗੌਰ ਸਿੰਘ ਆ ਇਹ ਵੱਦੀ ਤੋਂ ਰਾਏਪੁਰ ਸਾਈਡ ਜਾ ਰਿਹਾ ਸੀ ਲੁਧੇਰੇ ਚ ਇਹ ਦੋਨਾਂ ਇੱਕ ਦੂਜੇ ਦੇ ਨਾਲ ਰੰਜੇਬਾਜੀ ਆ ਆਲਰੇਡੀ ਚੱਲ ਰਹੀ ਸੀ ਜਦੋਂ ਉਹਨਾਂ ਰਿਸ਼ਪਾਲ ਸਿੰਘ ਨੇ ਦੇਖਿਆ ਉਹਨਾਂ ਵੀ ਆਪਣੀ ਗੱਡੀ ਲੋਗ ਲਈ ਦੋਨੋਂ ਨੇ ਝਗੜਨਾ ਸ਼ੁਰੂ ਕਰ ਦਿੱਤਾ ਇੱਕ ਕੋਲ ਕੁਰਬਾਨ ਸੀ ਤੇ ਇੱਕ ਕੋਲ ਦਾਤਰ ਸੀ ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਰਿਸ਼ਵਾਲ ਸਿੰਘ ਦੀ ਜਿਹੜੀ ਆ ਜਿਹੜਾ 52 ਈਅਰ 올ਡ ਦੇ ਬੱਚੀ ਹੈ ਜਿਹੜਾ ਝੰਕੌਰ ਸਿੰਘ ਦੀ 36 ਈਅਰ 올ਡ ਇਹ ਇੰਜਰਡ ਹੋਇਆ ਸੀ ਜਿਹਨੂੰ ਹਸਪਤਾਲ ਦਾਖਲ ਕਰਾਇਆ ਇੱਕ ਤੋਂ ਲੈ ਕੇ ਦੋਈ ਹਸਪਤਾਲਾਂ ਤੇ ਇਹ ਦੋਨੇ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ ਇਹਦਾ ਜਿਹੜਾ ਝੰਕੌਰ ਸਿੰਘ ਦਾ ਪਿੰਡ ਸਠਿਆਲੇ ਦੇ ਵਿੱਚ ਪੈਂਦਾ ਜਿਹੜਾ ਰਿਸ਼ਵਾਲ ਸਿੰਘ ਦਾ ਪਿੰਡ ਆ ਇਹਦਾ ਗਮਾਨ ਪਰਬਤ ਵਜੀਠੇਜ ਦੇ ਵਿੱਚ